ਤਾਂ ਇਸ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਤੁਹਾਨੂੰ ਆਹ ਦੋ ਫੋਟੋਆਂ, ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ। ਇੱਕ ਹੈ ਬੂਟਾ ਸਿੰਘ ਤੇ ਦੂਸਰਾ ਅਵਤਾਰ ਸਿੰਘ। ਰਿਸ਼ਤੇ ਦੇ ਵਿੱਚ ਇਹ ਦੋਵੇਂ ਪਿਓ ਪੁੱਤ ਨੇ, ਪਰ ਕਿਸ ਤਰੀਕੇ ਦੇ ਨਾਲ ਕਲਯੁਗ ਦੇ ਵਿੱਚ ਖੂਨ ਦੇ ਰਿਸ਼ਤੇ ਹੀ ਤਾਰ-ਤਾਰ ਹੋ ਗਏ ਨੇ, ਉਹਦੀ ਇਹ ਮੂੰਹ ਬੋਲਦੀਆਂ ਤਸਵੀਰਾਂ ਔਰ ਇੱਕ ਸੱਚੀ ਘਟਨਾ ਤੁਹਾਨੂੰ ਦੱਸਦੇ ਹਾਂ। ਕਿਸ ਤਰੀਕੇ ਦੇ ਨਾਲ ਇੱਕ ਨਸ਼ੇੜੀ ਪੁੱਤ ਨੇ ਔਰ ਕਮਲੇ ਪੁੱਤ ਨੇ ਆਪਣੇ ਹੀ ਪਿਤਾ ਦੀ ਹੱਤਿਆ ਕਰ ਦਿੱਤੀ। ਔਰ ਇਹ ਅਵਤਾਰ ਸਿੰਘ ਨਾਮ ਦਾ ਹੱਤਿਆਰਾ ਇੱਥੇ ਵੀ ਨਹੀਂ ਰੁਕਿਆ। ਜਦੋਂ ਉਸਦੇ ਪਿਤਾ ਦੀ ਮੌਤ ਹੋ ਗਈ, ਜਦੋਂ ਉਸਦਾ ਪਿਤਾ ਇੱਕ ਲਾਸ਼ ਬਣ ਕੇ ਜ਼ਮੀਨ ਤੇ ਡਿੱਗਿਆ ਪਿਆ ਸੀ, ਉਸਦਾ ਕਮਲਾ ਪੁੱਤ ਅਵਤਾਰ ਫਿਰ ਵੀ ਇੱਟਾਂ ਚੱਕ ਚੱਕ ਕੇ ਆਪਣੇ ਪਿਤਾ ਦੀ ਡੈੱਡ ਬੋਡੀ ਤੇ ਮਾਰਦਾ ਰਿਹਾ। ਉਸ ਨੂੰ ਪਰਿਵਾਰਕ ਮੈਂਬਰ ਵੀ ਰੋਕ ਰਹੇ ਸੀ, ਆਂਢੀ ਗੁਆਂਢੀ ਵੀ ਰੋਕ ਰਹੇ ਸੀ, ਪਰ ਉਸ ਦੇ ਸਿਰ ਤੇ ਕਮਲ ਪੁਲ ਇਸ ਤਰੀਕੇ ਦੇ ਨਾਲ ਚੜਿਆ ਹੋਇਆ ਸੀ ਕਿ ਉਹ ਕਿਸੇ ਦੀ ਨਹੀਂ ਸੁਣ ਰਿਹਾ ਸੀ। ਉਲਟਾ ਜੋ ਰੋਕ ਰਿਹਾ ਸੀ ਉਹਨਾਂ ਦੇ ਉੱਤੇ ਵੀ ਹਮਲਾ ਕਰਨ ਨੂੰ ਉਤਾਰੂ ਸੀ ਔਰ ਉਹ ਕਹਿ ਰਿਹਾ ਸੀ ਕਿ ਮੈਂ ਸਿਲੰਡਰ ਨੂੰ ਅੱਗ ਲਗਾ ਕੇ ਪੂਰੇ ਇਲਾਕੇ 'ਚ ਅੱਗ ਲਗਾ ਦੂੰਗਾ, ਪੂਰਾ ਘਰ ਨੂੰ ਅੱਗ ਲਗਾ ਦੂੰਗਾ। ਤੇ ਉਹਦੀਆਂ ਤਸਵੀਰਾਂ ਇਸ ਘਟਨਾ ਤੋਂ ਬਾਅਦ ਕਿਸ ਤਰੀਕੇ ਦਾ ਮਾਹੌਲ ਆ, ਹੁਣ ਦੇਖ ਲਓ, ਪਰਿਵਾਰ ਦੇ ਵਿੱਚ ਸੱਥਰ ਵਿਛਿਆ ਹੋਇਆ ਹੈ। ਇਹ ਪੁੱਤ ਨੇ ਨਾ ਸਿਰਫ ਆਪਣੇ ਪਿਤਾ ਦੀ ਹੱਤਿਆ ਕੀਤੀ ਹੈ, ਇਸ ਤੋਂ ਪਹਿਲਾਂ ਜਦੋਂ ਇਸ ਦੇ ਚਾਚੇ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਵੀ ਇਸ ਦਾ ਹੱਥ ਸੀ। ਇਸੇ ਕਰਕੇ ਇਹ ਜੇਲ੍ਹ ਦੇ ਵਿੱਚ ਵੀ ਬੰਦ ਸੀ। ਇਸ ਦੀਆਂ ਕਰਤੂਤਾਂ ਤੋਂ ਪਰੇਸ਼ਾਨ ਇਸ ਦੀ ਪਤਨੀ ਆਪਣੇ ਬੱਚੇ ਨੂੰ ਲੈ ਕੇ ਵਾਪਸ ਆਪਣੇ ਮਾਪਿਆਂ ਦੇ ਘਰੇ ਵੀ ਰਹਿਣ ਚਲੀ ਗਈ ਸੀ। ਪਰ ਆਖਿਰਕਾਰ ਜਦੋਂ ਜੇਲ੍ਹ ਦੇ ਵਿੱਚੋਂ ਇਹ ਵਾਪਸ ਆਇਆ, ਇਸ ਨੇ ਆਪਣੀ ਪਤਨੀ ਨੂੰ ਸਮਝਾਇਆ ਕਿ ਮੈਂ ਬਦਲ ਚੁੱਕਿਆ, ਵਾਪਸ ਆ ਜਾ। ਉਹਦੀ ਪਤਨੀ ਭਰੋਸਾ ਕਰਕੇ ਘਰ ਦੇ ਵਿੱਚ ਤਾਂ ਵਾਪਸ ਆ ਗਈ, ਪਰ ਉਹ ਬਦਲਿਆ ਨਹੀਂ ਸੀ, ਬਲਕਿ ਹੋਰ ਵੀ ਜ਼ਿਆਦਾ ਸ਼ੈਤਾਨ ਬਣ ਕੇ ਘਰੇ ਆ ਗਿਆ ਸੀ। ਤੇ ਉਸਨੇ ਇਸ ਵਾਰ ਐਸੀ ਸ਼ੈਤਾਨੀ ਕੀਤੀ ਹੈ ਕਿ ਰਾਤ ਨੂੰ ਆਪਣੇ ਪਿਓ ਨੂੰ ਉਠਾ ਕੇ ਪਹਿਲਾਂ ਉਸ ਦੇ ਨਾਲ ਲੜਾਈ ਕੀਤੀ, ਫਿਰ ਇੱਟ ਮਾਰ ਕੇ ਉਸ ਦਾ ਕਤਲ ਕੀਤਾ। ਫਿਰ ਜਦੋਂ ਉਸ ਦਾ ਪਿਤਾ ਮਰ ਚੁੱਕਿਆ ਸੀ, ਫਿਰ ਉਸ ਦੀ ਡੈੱਡ ਬੋਡੀ ਦੇ ਉੱਤੇ ਵੀ ਲਗਾਤਾਰ ਇੱਟਾਂ ਮਾਰਦਾ ਰਿਹਾ। ਤਾਂ ਕਿਸ ਤਰੀਕੇ ਦੇ ਨਾਲ ਉਸਨੇ ਹੱਤਿਆ ਕੀਤੀ ਆ, ਉਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਔਰ ਦੂਸਰੇ ਪਾਸੇ ਅਵਤਾਰ ਦੀ ਔਰ ਬੂਟਾ ਸਿੰਘ ਦੀ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੋ ਘਟਨਾ ਹੈ ਤਹਿਸੀਲ raikot ਦੇ ਪਿੰਡ ਰਾਜਗੜ੍ਹ ਦੀ ਹੈ, ਪੱਖੋਵਾਲ ਦੇ ਨੇੜੇ, ludhiana ਜ਼ਿਲ੍ਹੇ ਦੀ। ਤਾਂ ਕਿਸ ਤਰੀਕੇ ਦੇ ਨਾਲ ਇਸ ਵਕਤ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਔਰ ਸੱਥਰ ਵਿਛਿਆ ਹੋਇਆ ਹੈ, ਉਹਦੀਆਂ ਇਹ ਤਸਵੀਰਾਂ ਨੇ। ਔਰ ਪਤਨੀ ਨੇ ਪੂਰੀ ਗੱਲ ਸਾਨੂੰ ਦੱਸੀ ਹੈ ਕਿ ਰਾਤ ਕਿਸ ਤਰੀਕੇ ਨਾਲ ਘਰ ਦੇ ਵਿੱਚ ਇਸ ਪਾਗਲ ਇਨਸਾਨ ਨੇ ਕਲੇਸ਼ ਕੀਤਾ ਔਰ ਕਲੇਸ਼ ਤੋਂ ਬਾਅਦ ਆਪਣੇ ਹੀ ਪਿਤਾ ਦੀ ਹੱਤਿਆ ਕਰ ਦਿੱਤੀ। ਤਾਂ ਰੋ ਰੋ ਕੇ ਪੂਰੇ ਤਰੀਕੇ ਦੇ ਨਾਲ ਭੁੱਬਾ ਮਾਰ-ਮਾਰ ਕੇ ਰੋ ਰਹੀ ਹੈ ਇਸ ਦੀ ਪਤਨੀ ਤੇ ਉਸਨੇ ਇੱਕ ਇੱਕ ਗੱਲ ਦੱਸੀ ਹੈ ਔਰ ਇਹਦੀਆਂ ਗੱਲਾਂ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ।
ਕੋਈ ਗੱਲਬਾਤ ਨਹੀਂ ਸੀ ਹੋਈ ਹੈਗੀ ਜੀ, ਇਹ ਜਾਣ ਜਾਣ ਕੇ ਹਰ ਇੱਕ ਨੂੰ ਗਾਲਾਂ ਕੱਢਦਾ ਸੀਗਾ। ਰਾਤ ਤਾਂ ਸਾਡੇ ਨਾਲ ਜੱਗੋ ਤੇਰਵੀਂ ਕਰੀ ਆ ਉਹਨੇ, ਸਾਨੂੰ ਸੁੱਤੇ ਪਿਆ ਨੂੰ ਉਠਾ ਲਿਆ ਉਹਨੇ ਸਾਰਿਆਂ ਨੂੰ। ਪਹਿਲਾਂ ਸਿਲੰਡਰ ਲਾ ਕੇ ਰਸੋਈ ਦੇ ਵਿੱਚੋਂ ਰੈਗੂਲੇਟਰ ਲਾ ਕੇ ਵਿਹੜੇ 'ਚ ਰੱਖਿਆ, ਕਹਿੰਦਾ ਮੈਂ ਅੱਗ ਲਾਉਣਾ, ਅੱਗ ਹੀ ਅੱਗ ਕਰਦਾ ਰਹਿੰਦਾ ਸੀਗਾ।
ਇਹ ਬੀਬੀ ਹੁਣੇ ਸੁੱਤੇ ਪਏ ਸੀ, ਮੇਰਾ ਬੇਟਾ ਵੀ, ਮੈਂ ਸੁੱਤਨੀ ਦੀ ਪਈ ਸੀਗੀ। ਮੈਂ ਰੌਲਾ ਪਾਤਾ, ਮੈਂ ਬੀਬੀ ਉਹਨਾਂ ਨੂੰ ਆਖਿਆ, ਮੈਂ ਕਿਹਾ ਆਪਾਂ ਨੂੰ ਅੱਗ ਲਾਉਂਦਾ ਗਾ, ਆਪਾਂ ਨੂੰ ਸਾਰਿਆਂ ਨੂੰ ਮਚਾਊ, ਤੁਸੀਂ ਉੱਠ ਖੜੋ। ਗੇਟ ਖੋਲ੍ਹਿਆ, ਅਸੀਂ ਬਾਹਰ ਗੁਆਂਢੀਆਂ ਨੂੰ ਸੱਦਣ ਚਲੇ ਗਏ ਇੱਥੇ ਕੋਲ ਹੀ ਭੈਣ। ਜਦ ਨੂੰ ਉਹ ਆਏ, ਇਹ ਇੱਟਾਂ ਮਾਰਨ ਲੱਗਿਆ, ਪਰ ਜਦ ਹੀ ਭਾਪੇ ਦੀ ਮੌਤ ਹੋ ਗਈ ਉਹਦੀ।
ਪਹਿਲਾਂ ਰਸੋਈ 'ਚ ਵੜਿਆ, ਗੈ- ਸਿਲੰਡਰ ਚੱਕ ਲਿਆ ਆ, ਵਿਹੜੇ 'ਚ ਰੱਖ ਕੇ ਖੋਲਣ ਲੱਗ ਗਿਆ, ਕਹਿੰਦਾ ਮੈਂ ਘਰ ਨੂੰ ਅੱਗ ਲਾਉਣਾ।
ਹੂੰ
ਉਹ ਉਹਦੇ ਘਰ ਵਾਲੀ ਨੇ, ਕੁੜੀ ਨੇ ਆ ਡੰਡ ਪਾਤੀ, ਕਹਿੰਦੀ ਪਾਪਾ ਉੱਠ ਕੇ ਬਾਹਰ ਆ ਜਾਓ, ਅੱਗ ਲਾਉਂਦਾ ਘਰ ਨੂੰ।
ਹੂੰ
ਅਸੀਂ ਜਦੋਂ ਬਾਹਰ ਆਏ ਸਰ, ਉਹਨਾਂ ਨੇ ਆਈਂ ਕਿਹਾ, ਉਹ ਤੂੰ ਲਾਗ ਪਾਛਲੇ ਵੀ ਮਚਾਉਣੇ ਨੇ, ਇਹ ਕਾਹਤੇ ਤੂੰ ਅੱਗ ਲਾਉਣਾ?
ਹੂੰ
ਉਹਨਾਂ ਨੂੰ ਫੜ ਕੇ ਇੱਥੇ ਹੀ ਛੱਡ ਲਿਆ।
ਹੂੰ
ਆ ਆ ਇੱਟਾਂ ਨਾਲ ਹੀ ਪੱਛ ਮਾਰਤਾ। ਕੋਈ ਕੋਈ ਗੱਲ ਨਹੀਂ ਹੋਈ, ਕੋਈ ਸਾਡੇ ਘਰੇ ਲੜਾਈ ਨਹੀਂ ਸੀ, ਝਗੜਾ ਨਹੀਂ ਸੀ, ਕੰਮ ਤੋਂ ਆਇਆ ਸੀ।
ਅੱਛਾ, ਇੱਟਾਂ ਨਾਲ।
ਅਸੀਂ ਕੀ ਚਾਹੁੰਦੇ ਹਾਂ ਜੀ, ਉਹ ਸਾਡਾ ਕੁਛ ਨਹੀਂ ਲੱਗਦਾ, ਨਾ ਸਾਨੂੰ ਕੋਈ ਚੰਮਣ ਆਵੇ, ਨਾ ਮੈਂ ਤਰੀਕ ਭੁਗਤ ਸਕਦੀ ਹਾਂ, ਮੈਨੂੰ ਕੋਈ ਮੈਂ ਤਰੀਕ ਤੇ ਨਹੀਂ ਜਾ ਸਕਦੀ। ਮੈਂ ਬੁੜੀ ਤੀਵੀਂ ਹਾਂ, ਮੇਰੇ ਘਰੇ ਕੋਈ ਨਹੀਂ ਗਾ। ਮੈਂ ਕੁਛ ਨਹੀਂ ਉਹਨੂੰ ਮੈਂ ਚਾਹੁੰਦੀ, ਮੈਂ ਦੇਖਣਾ ਵੀ ਨਹੀਂ ਚਾਹੁੰਦੀ, ਕਿਉਂਕਿ ਉਹਨੇ ਵੀ ਦੋ ਬੰਦੇ।
ਤਾਂ ਪਤਨੀ ਨੇ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਪੂਰੀ ਘਟਨਾ ਨੂੰ ਬਿਆਨ ਕੀਤਾ ਹੈ, ਇਹ ਵਾਕਈ ਲੂੰ ਕੰਡੇ ਖੜੇ ਕਰ ਦੇਣ ਵਾਲੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਜੋ ਲਾਲ ਖੂਨ ਸੀ ਉਹ ਸਫੈਦ ਹੋ ਚੁੱਕਿਆ ਹੈ, ਬਲਕਿ ਸਫੇਦ ਵੀ ਨਹੀਂ, ਕਾਲਾ ਹੀ ਹੋ ਚੁੱਕਿਆ ਹੈ, ਜਿਸ ਦੇ ਵਿੱਚ ਰਿਸ਼ਤਿਆਂ ਦੀ ਕੋਈ ਵੀ ਅਹਿਮੀਅਤ ਨਹੀਂ ਹੈ। ਹੁਣ ਤੁਹਾਨੂੰ ਇੱਕ ਗੁਆਂਢੀ ਦੀ ਬਾਈਟ ਵੀ ਸੁਣਾਉਂਦੇ ਆ ਕਿ ਉਹ ਕੀ ਕੁਝ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਜੋ ਖੌਫਨਾਕ ਘਟਨਾ ਨੂੰ ਆਪਣੀ ਅੱਖੀਂ ਦੇਖਿਆ, ਕਿਵੇਂ ਦੇਖਿਆ ਕਿ ਇੱਕ ਪੁੱਤ ਨੇ ਇੱਟਾਂ ਮਾਰ ਕੇ ਆਪਣੇ ਹੀ ਪਿਓ ਦੀ ਹੱਤਿਆ ਕਰ ਦਿੱਤੀ, ਫਿਰ ਉਸ ਦੀ ਲਾਸ਼ ਨੂੰ ਵੀ ਨਹੀਂ ਬਖਸ਼ਿਆ, ਉਸ ਦੀ ਲਾਸ਼ ਦੇ ਵੀ ਚਿੱਥੜੇ ਉਡਾ ਦਿੱਤੇ, ਇੱਟਾਂ ਮਾਰ-ਮਾਰ ਕੇ ਉਸ ਦੇ ਉੱਤੇ ਬਾਅਦ ਵਿੱਚ ਵੀ ਹਮਲੇ ਕਰਦਾ ਰਿਹਾ। ਹਾਲਾਂਕਿ ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਉਸ ਨੂੰ ਆਪਣੇ ਨਾਲ ਲੈ ਗਏ ਨੇ, ਇੱਕ ਵਾਰ ਫਿਰ ਤੋਂ ਜੇਲ੍ਹ ਦੀ ਹਵਾ ਖਾਵੇਗਾ। ਲੇਕਿਨ ਗੁਆਂਢੀਆਂ ਨੇ ਕਿਸ ਤਰੀਕੇ ਨਾਲ ਮਾਹੌਲ ਨੂੰ ਬਿਆਨ ਕੀਤਾ, ਰਾਤ ਕਿਸ ਤਰੀਕੇ ਦੇ ਨਾਲ ਪੂਰਾ ਡਰਾਮਾ ਹੋ ਗਿਆ ਸੀਗਾ, ਪੂਰੇ ਇਲਾਕੇ ਦੇ ਵਿੱਚ ਅੱਗ ਲਗਾਉਣ ਦੀ ਗੱਲ ਸੀ, ਕਿਉਂਕਿ ਜੇਕਰ ਸਿਲੰਡਰ ਫਟਦਾ ਨਾ ਸਿਰਫ ਉਸ ਘਰ ਦਾ ਨੁਕਸਾਨ ਹੁੰਦਾ ਬਲਕਿ ਆਲੇ ਦੁਆਲੇ ਦੇ ਇਲਾਕਿਆਂ ਦੇ ਘਰ ਦੇ ਵਿੱਚ ਨੇ ਜਿਹੜੇ ਉੱਥੇ ਵੀ ਵੱਡਾ ਨੁਕਸਾਨ ਹੋ ਸਕਦਾ ਸੀ।
ਜੋ ਘਰ ਵਾਲਿਆਂ ਨੇ ਦੱਸਿਆ ਜੀ, ਇਹ ਸਹੀ ਆ ਗੱਲ ਵੀ ਦਾਰੂ ਪੀਂਦਾ ਸੀ ਵੱਧ, ਤੇ ਦਾਰੂ ਪੀ ਕੇ ਮਤਲਬ ਘਰੇ ਖੌਰੂ ਰੌਲਾ ਰੌਲਾ ਪ- ਪਾਉਂਦਾ ਸੀ।
ਠੀਕ ਹੈ ਜੀ।
ਕੱਲ੍ਹ ਸਾਨੂੰ ਤਾਂ ਜੀ ਦਸ ਵਜੇ, ਸਾਢੇ ਦਸ ਵਜੇ, ਦਸ ਪੌਣੇ ਦਸ ਵਜੇ ਜਗਾਇਆ।
ਹੂੰ
ਜਦ ਮੈਂ ਆਇਆ ਜਾਣੀ ਦੀ ਉਹ, ਮੈਂ ਕਿਹਾ ਓਏ ਆ ਕੀ ਕਰਦਾ?
ਹੂੰ ਹੂੰ
ਇੱਟਾਂ ਚੱਕੀਆਂ ਹੋਈਆਂ ਸੀ ਹੱਥ 'ਚ ਉਹਦੇ, ਇੱਟਾਂ ਬੁੜੇ ਮਾਰਨ ਲੱਗਾ ਸੀ ਆਪਦੇ ਡੈਡੀ ਦੇ। ਤੇਰਾ ਪਿਓ ਆ। ਮੈਂ ਕਿਹਾ ਉਹ ਤਾਂ ਮਰਿਆ ਪਿਆ, ਹਿੱਲਦਾ ਨਹੀਂ, ਤੂੰ ਫੇਰ ਵੀ ਮਾਰੀ ਜਾਂਦਾ ਇੱਟਾਂ। ਕਹਿੰਦਾ ਇਹਨੂੰ ਕੁਛ ਨਹੀਂ ਹੋਇਆ।
ਤੇ ਹੁਣ ਉਹਨੂੰ ਲੈ ਗਏ ਨਾਲ?
ਹਾਂਜੀ।
ਕਿਹੜੀ ਪੁਲਿਸ, ਸੁਧਾਰ ਪੁਲਿਸ ਆਈ ਸੀ?
ਹਾਂ, ਸੁਧਾਰੋਂ ਕਹਿੰਦੇ ਵੀ ਲੁਧਿਆਣੇ ਹੋਊਗਾ ਆਪਣੇ ਪੋਸਟਮਾਰਟਮ।
ਤੇ ਹੁਣ ਉਹਨਾਂ ਦੀ ਡੈੱਡ ਬੋਡੀ ਲੈ ਕੇ ਗਏ ਹੋਏ?
ਹਾਂਜੀ, ਲੈ ਕੇ।
ਕਿੱਥੇ ਲੈ ਗਏ ਜੀ?
ਸੁਧਾਰ ਦੱਸਦੇ।